ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ punjabi story thirteen channel ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਦੱਸ ਰੱਬਾ, ਚੰਗਾ ਜੀ ਦੇ ਦਿੰਦਾ ਤਾਂ ਕੀ ਵਿਗੜਦਾ? ਉਹਦਾ ਪਹਿਲਾਂ ਸੀ ਤਾਂ ਇੱਕ ਦੂਜੀ ਹੋਰ ਘੱਲਤੀ। ਕਰਮ ਹੀ ਮਾੜੇ ਨੇ ਸਾਡੇ ਤਾਂ। ਆਪਰੇਸ਼ਨ ਵਾਰਡ ਦੇ ਮੂਹਰੇ ਬੈਠੀ ਹਰਜੀਤ ਦੀ ਸੱਸ ਮੱਥੇ ਦੇ ਉੱਪਰ ਹੱਥ ਧਰੀ ਕੁੜੀ ਜੰਮ ਜਾਣ ਦਾ ਅਫ਼ਸੋਸ ਜ਼ਾਹਿਰ ਕਰਨ ਦੇ ਵਿੱਚ ਲੱਗੀ ਪਈ ਸੀ। ਇਸ ਉੱਤੇ ਹੀ ਡਾਕਟਰ ਦੇ ਇਹ ਬੋਲ, ਵੱਡੇ ਆਪਰੇਸ਼ਨ ਕਰਕੇ ਇਸ ਤੋਂ ਬਾਅਦ ਜੇ ਬੱਚਾ ਦੁਬਾਰਾ ਪੈਦਾ ਕਰਨ ਦੀ ਤੁਸੀਂ ਕੋਸ਼ਿਸ਼ ਵੀ ਕਰਦੇ ਹੋ ਤਾਂ ਮਾਂ ਦੀ ਜਾਨ ਤੇ ਵੀ ਬਣ ਸਕਦੀ ਹੈ। ਹਰਜੀਤ ਦੀ ਸੱਸ ਦੇ ਸੀਨੇ ਦੇ ਵਿੱਚ ਤਾਂ ਅੱਗ ਹੋਰ ਵੀ ਲੱਗ ਗਈ ਤੇ ਹੋਰ ਉੱਚੀ ਉੱਚੀ ਰੋਣ ਲੱਗ ਪਈ। ਹਾਏ ਓਏ ਰੱਬਾ, ਕਿਹੜੇ ਜਨਮਾਂ ਦਾ ਬਦਲਾ ਲੈਣਾ ਤੂੰ ਸਾਡੇ ਕੋਲੋਂ। ਪਰ ਕੋਲ ਖੜ੍ਹਾ ਹਰਜੀਤ ਦੇ ਘਰ ਵਾਲਾ ਸੰਦੀਪ ਮਾਂ ਨੂੰ ਚੁੱਪ ਕਰਵਾਉਂਦਾ ਹੋਇਆ ਬੋਲਿਆ, ਮਾਂ ਕਿਉਂ ਰੋਈ ਜਾਂਦੀ ਐ? ਅੱਜ ਕੱਲ੍ਹ ਕੁੜੀ ਮੁੰਡਾ ਸਭ ਬਰਾਬਰ ਨੇ। ਐਵੇਂ ਪੁਰਾਣੇ ਖਿਆਲਾਂ ਦੀ ਮਾਂ ਦੀ ਸਮਝ ਤੋਂ ਬਾਹਰ ਸਨ ਏਦਾਂ ਦੀਆਂ ਗੱਲਾਂ। ਹਰਜੀਤ ਦੇ ਘਰ ਵਾਲਾ ਸੰਦੀਪ, ਉਸ ਨੂੰ ਤਾਂ ਕੋਈ ਵੀ ਫਰਕ ਨਹੀਂ ਸੀ ਪਿਆ ਕਿ ਕੁੜੀ ਐ ਜਾਂ ਮੁੰਡਾ। ਉਸ ਨੂੰ ਕੁੜੀ ਹੋਵੇ ਜਾਂ ਮੁੰਡਾ, ਦੋਨੋਂ ਹੀ ਬਰਾਬਰ ਲੱਗ ਰਹੇ ਸਨ। ਉਸਨੇ ਤੁਰੰਤ ਜਾ ਕੇ ਆਪਰੇਸ਼ਨ ਥੀਏਟਰ ਦੇ ਵਿੱਚੋਂ ਕੁੜੀ ਨੂੰ ਚੁੱਕਦਾ ਏ ਤੇ ਬੱਚੀ ਕੋਲ ਪਈ ਉਹਦੀ ਘਰਵਾਲੀ ਵੀ ਅੱਖਾਂ ਭਰ ਲੈਂਦੀ ਹੈ। ਪਰ ਸੰਦੀਪ ਉਹਨੂੰ ਡਾਂਟਦਾ ਹੋਇਆ ਕਹਿੰਦਾ, ਕੀ ਰੋਣ ਧੋਣ ਲਾਇਆ ਤੁਸੀਂ ਦੋਵਾਂ ਸੱਸ ਨੂੰਹਾਂ ਨੇ? ਕੋਈ ਮਰ ਤਾਂ ਨਹੀਂ ਗਿਆ? ਆਪਣੇ ਘਰ ਸਗੋਂ ਨਵਾਂ ਜੀਅ ਆਇਆ। ਚੁੱਪ ਕਰਕੇ ਦੇਖ ਤਾਂ ਸਹੀ ਕੁੜੀ ਨੂੰ, ਅੱਖੀਂ ਦੇਖ ਭੁੱਖ ਲਹਿੰਦੀ ਐ। ਕਿੰਨੀ ਸੋਹਣੀ ਸੁਨੱਖੀ ਐ। ਮੇਰੇ ਤਾਂ ਇਹ ਜਿਗਰ ਦਾ ਟੁਕੜਾ ਏ। ਖ਼ਬਰਦਾਰ ਜੇ ਹੁਣ ਕਿਸੇ ਨੇ ਹੰਝੂ ਵੀ ਵਹਾਏ। ਸੰਦੀਪ ਨੇ ਆਪ ਆਪਣੀ ਧੀ ਦਾ ਨਾਮ ਅਰਸ਼ਦੀਪ ਕੌਰ ਰੱਖਿਆ ਤੇ ਉਸ ਨੂੰ ਪੂਰੇ ਲਾਡਾਂ ਚਾਵਾਂ ਦੇ ਨਾਲ ਪਾਲਿਆ ਤੇ ਉਸ ਨੂੰ ਚੰਗੇ ਸਕੂਲ ਦੇ ਵਿੱਚ ਪੜ੍ਹਾਇਆ ਲਿਖਾਇਆ, ਚੰਗੇ ਸੰਸਕਾਰ ਦਿੱਤੇ।
ਪਰਮਾਤਮਾ ਦੀ ਮਿਹਰ ਸਦਕਾ ਸੰਦੀਪ ਦੀਆਂ ਦੋਵੇਂ ਧੀਆਂ ਬਹੁਤ ਹੀ ਹੋਣਹਾਰ ਤੇ ਸਿਆਣੀਆਂ ਨਿਕਲੀਆਂ ਸਨ। ਪਰ ਰਿਸ਼ਤੇਦਾਰਾਂ ਦੇ ਆ ਕੇ ਕਦੇ-ਕਦਾਈਂ ਉਹਨਾਂ ਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੰਦੇ ਸੀਗੇ, ਅਖੇ ਦੱਸ ਇਹ ਛੋਟੀ ਤਾਂ ਐਵੀਂ ਦੱਦ ਲਾਈ ਐ ਰੱਬ ਨੇ ਤੈਨੂੰ, ਕਿੱਥੋਂ ਸਜ਼ਾ ਦਿੱਤੀ ਐ। ਰੱਬ ਮੁੰਡਾ ਦੇ ਦਿੰਦਾ ਤਾਂ ਤੁਹਾਡੇ ਬੁਢਾਪੇ ਦਾ ਸਹਾਰਾ ਬਣ ਜਾਂਦਾ। ਸੰਦੀਪ ਰਿਸ਼ਤੇਦਾਰਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਗੁੱਸੇ ਦੇ ਵਿੱਚ ਆ ਜਾਂਦਾ ਤੇ ਹਮੇਸ਼ਾ ਹੀ ਉਹਨਾਂ ਨੂੰ ਜਵਾਬ ਦਿੰਦਾ, ਚਾਚੀ ਤੈਨੂੰ ਬੜੀ ਫਿਕਰ ਐ ਸਾਡੇ ਬੁਢੇਪੇ ਦੀ, ਕੁੜੀ ਮੇਰੀ ਅਸੀਂ ਆਪ ਪਾਲ ਲਵਾਂਗੇ। ਜੇ ਕਦੀ ਤੁਹਾਡੇ ਘਰ ਇਹਦੇ ਵਾਸਤੇ ਕੁਝ ਮੰਗਣ ਆਏ ਤਾਂ ਤੁਸੀਂ ਨਾ ਦਿਓ। ਇਹ ਸੁਣ ਕੇ ਚਾਚੀ ਵੀ ਵਾਹਿਗੁਰੂ ਵਾਹਿਗੁਰੂ ਕਰਦੀ ਅੱਗੇ ਨੂੰ ਲੰਘ ਜਾਂਦੀ ਤੇ ਉਸ ਨੂੰ ਸੰਦੀਪ ਦਾ ਇਹ ਜਵਾਬ ਸੁਣ ਕੇ ਬੜਾ ਹੀ ਗੁੱਸਾ ਲੱਗਦਾ, ਅਖੇ ਤੁਹਾਡੀ ਤਾਂ ਜ਼ਬਾਨ ਹੀ ਬਾਹਲੀ ਚੱਲਦੀ ਐ, ਚੱਜ ਦੀ ਗੱਲ ਕਹੋ ਤਾਂ ਖਾਣ ਨੂੰ ਪੈਂਦੇ ਨੇ ਨਪੁੱਤਿਆਂ ਦੇ। ਬੜੀਆਂ ਹੀ ਗਾਲ੍ਹਾਂ ਕੱਢਦੀ ਆਪਦੇ ਮਨੋਂ ਹੀ ਮਨੋਂ ਸੰਦੀਪ ਨੂੰ ਤੇ ਅੱਗੇ ਲੰਘ ਗਈ। ਪੜ੍ਹਨ ਤੇ ਲਿਖਣ ਦੇ ਵਿੱਚ ਹੁਸ਼ਿਆਰ ਅਰਸ਼ਦੀਪ ਹਮੇਸ਼ਾ ਚੰਗੇ ਨੰਬਰਾਂ ਦੇ ਵਿੱਚ ਹੀ ਪਾਸ ਹੁੰਦੀ ਤੇ ਹਰ ਗਤੀਵਿਧੀ ਦੇ ਵਿੱਚ ਅੱਗੇ ਹੁੰਦੀ। ਜਿਹੜੀ ਦਾਦੀ ਤੇ ਮਾਂ ਉਹਦੇ ਜਨਮ 'ਤੇ ਅਫ਼ਸੋਸ ਕਰ ਰਹੀਆਂ ਸਨ, ਉਹੀ ਅੱਜ ਉਸ ਦੀਆਂ ਤਾਰੀਫ਼ਾਂ ਕਰਦੀਆਂ ਨਹੀਂ ਸੀ ਥੱਕਦੀਆਂ। ਸਾਰੇ ਪਿੰਡ ਦੇ ਵਿੱਚ ਅਰਸ਼ਦੀਪ ਨੇ ਆਪਣਾ ਨਾਮ ਚਮਕਾ ਰੱਖਿਆ ਸੀ। ਸਕੂਲ ਦੇ ਨਾਲ-ਨਾਲ ਘਰ ਦੇ ਕੰਮਾਂ ਦੇ ਵਿੱਚ ਵੀ ਆਪਣੀ ਮਾਂ ਤੇ ਦਾਦੀ ਦਾ ਪੂਰਾ ਹੱਥ ਵਟਾਉਂਦੀ। ਅਰਸ਼ ਨੇ ਕਦੀ ਆਪਣੇ ਮੱਥੇ 'ਤੇ ਵੱਟ ਨਾ ਪਾਇਆ, ਨਾ ਹੀ ਮੱਥੇ 'ਤੇ ਵੱਟ ਪਾ ਕੇ ਕਿਸੇ ਨੂੰ ਮਿਲਦੀ। ਉਹਦਾ ਹਸੂ-ਹਸੂ ਕਰਦਾ ਚਿਹਰਾ ਸਭ ਦੇ ਮਨਾਂ ਨੂੰ ਸੋਭਦਾ। ਸਮਾਂ ਬੀਤਦਾ ਗਿਆ, ਦੋਨੋਂ ਭੈਣਾਂ ਜਵਾਨ ਹੋ ਗਈਆਂ। ਵੱਡੀ ਦੇ ਵਿਆਹ ਵਾਸਤੇ ਮੁੰਡਾ ਦੇਖਣ ਲੱਗ ਗਿਆ ਸੰਦੀਪ ਤੇ ਉਹਦਾ ਹੌਲੀ-ਹੌਲੀ ਰਿਸ਼ਤਾ ਦੇਖ ਕੇ ਜਦੋਂ ਉਸਨੂੰ ਵਧੀਆ ਘਰ ਲੱਭ ਗਿਆ ਤਾਂ ਉਹਦਾ ਵਿਆਹ ਕਰ ਦਿੱਤਾ। ਪਰ ਵਿਆਹ ਵਿੱਚ ਹੋਏ ਖਰਚੇ ਕਾਰਨ ਸੰਦੀਪ ਹੋਰਾਂ ਦਾ ਵਾਲ-ਵਾਲ ਕਰਜ਼ੇ ਦੇ ਵਿੱਚ ਵਿੰਨ੍ਹਿਆ ਗਿਆ।
ਕਿਉਂਕਿ ਸੰਦੀਪ ਨੇ ਆਪਣੀ ਵੱਡੀ ਧੀ ਦਾ ਵਿਆਹ ਬੜੀ ਹੀ ਧੂਮ-ਧਾਮ ਨਾਲ ਕੀਤਾ। ਕਈ ਲੋਕ ਫੇਰ ਤਾਨੇ ਮਾਰਦੇ, ਅਖੇ ਜੇ ਮੁੰਡਾ ਹੁੰਦਾ ਤਾਂ ਕੁਝ ਸਹਾਰਾ ਲੱਗ ਜਾਂਦਾ, ਪਰ ਅਜੇ ਤਾਂ ਛੋਟੀ ਵੀ ਵਿਆਹੁਣੀ ਪਈ ਏ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਕੁੜੀ ਤੁਹਾਡੀ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਹੈਗੀ ਐ, ਇਸ ਨੂੰ ਇੱਦਾਂ ਕਰੋ ਵੀ ਔਖੇ ਸੌਖੇ ਹੋ ਕੇ ਆਈਲੈਟਸ ਕਰਵਾ ਦਿਓ ਤੇ ਬਾਹਰ ਭੇਜ ਦਿਓ। ਵੈਸੇ ਵੀ ਪੰਜਾਬ ਦੇ ਵਿੱਚ ਕੀ ਧਰਿਆ, ਅੱਜ ਕੱਲ੍ਹ ਬੱਚੇ ਆਈਲੈਟਸ ਕਰਕੇ ਬਾਹਰ ਹੀ ਜਾ ਰਹੇ ਨੇ ਤੇ ਪੜ੍ਹੇ ਲਿਖੇ ਲੋਕ ਵੀ ਇੱਥੇ ਧੱਕੇ ਹੀ ਖਾ ਰਹੇ ਨੇ। ਨਾਲੇ ਜੇ ਅਰਸ਼ਦੀਪ ਬਾਹਰ ਚਲੀ ਗਈ ਤਾਂ ਤੁਹਾਨੂੰ ਵੀ ਸਹਾਰਾ ਲੱਗ ਜੂ। ਇਹ ਗੱਲ ਅਰਸ਼ਦੀਪ ਦੇ ਪਾਪਾ ਨੂੰ ਜੱਚ ਗਈ, ਪਰ ਉਹ ਆਪਣੀ ਮਰਜ਼ੀ ਅਰਸ਼ ਤੇ ਥੋਪਣਾ ਨਹੀਂ ਸੀ ਚਾਹੁੰਦਾ ਤੇ ਉਸਨੇ ਇਸ ਬਾਰੇ ਸਾਰੀ ਗੱਲਬਾਤ ਅਰਸ਼ ਨਾਲ ਕੀਤੀ ਤੇ ਅਰਸ਼ਦੀਪ ਵੀ ਆਪਣੇ ਪਾਪਾ ਦੀ ਆਈਲੈਟਸ ਵਾਲੀ ਗੱਲ ਸੁਣ ਕੇ ਮੰਨ ਗਈ। ਆਈਲੈਟਸ ਵਿੱਚ ਦਾਖਲਾ ਕਰਵਾ ਦਿੱਤਾ ਗਿਆ ਤੇ ਅਰਸ਼ਦੀਪ ਪੂਰੇ ਮਨ ਨਾਲ ਆਈਲੈਟਸ ਕਰਨ ਲੱਗ ਪਈ। ਪੂਰੇ ਅੱਠ ਬੈਂਡ ਲੈ ਕੇ ਪਾਸ ਹੋ ਗਈ। ਪਰ ਹੁਣ ਵਾਰੀ ਸੀ ਬਾਹਰ ਭੇਜਣ ਦੀ। ਪਰ ਕੈਨੇਡਾ ਦਾ ਖਰਚ ਸੁਣ ਕੇ ਸੰਦੀਪ ਸੋਚੀਂ ਪੈ ਜਾਂਦਾ ਤੇ ਸੋਚਦਾ ਕੀ ਕਰਿਆ ਜਾਵੇ। ਤੇ ਉਸ ਉਸੇ ਬੰਦੇ ਨਾਲ ਜਿਸ ਦਾ ਨਾਮ ਅਮਰੀਕ ਸਿੰਘ ਸੀ, ਜਿਸ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਤੁਸੀਂ ਕੁੜੀ ਨੂੰ ਆਈਲੈਟਸ ਕਰਵਾਵੋ, ਫਿਰ ਉਸੇ ਨਾਲ ਸਲਾਹ ਕਰਦਾ ਕਿ ਜੇ ਤੁਸੀਂ ਥੋੜ੍ਹੀ ਬਹੁਤੀ ਮਦਦ ਕਰ ਦੋ ਤਾਂ ਉਹ ਹੱਸਦਾ ਹੋਇਆ ਬੋਲਿਆ, ਲੈ ਦੱਸ ਕਮਲਿਆ, ਇਹਦੇ ਦੇ ਵਿੱਚ ਚਿੰਤਾ ਵਾਲੀ ਕਿਹੜੀ ਗੱਲ ਐ? ਸੰਦੀਪ ਹੈਰਾਨ ਹੋ ਗਿਆ। ਅਮਰੀਕ ਆਪਣੀ ਗੱਲ ਨੂੰ ਜਾਰੀ ਰੱਖਦਾ ਹੋਇਆ ਬੋਲਿਆ, ਅੱਜ ਕੱਲ੍ਹ ਤਾਂ ਮੁੰਡਿਆਂ ਨੂੰ ਬਾਹਰ ਜਾਣ ਦਾ ਭੂਤ ਸਵਾਰ ਏ, ਪਰ ਉਹ ਆਈਲੈਟਸ ਦੇ ਚੱਕਰ ਦੇ ਵਿੱਚ ਜਾ ਨਹੀਂ ਪਾਉਂਦੇ, ਕਿਉਂਕਿ ਇੰਨੇ ਬੈਂਡ ਨਹੀਂ ਆਉਂਦੇ ਮੁੰਡਿਆਂ ਦੇ ਬਹੁਤ ਦੇ। ਤੁਸੀਂ ਕੁੜੀ ਲਈ ਐਵੇਂ ਦਾ ਕੋਈ ਮੁੰਡਾ ਲੱਭ ਲਓ ਤੇ ਵਿਆਹ ਕਰਕੇ ਇਸ ਨੂੰ ਬਾਹਰ ਭੇਜ ਦਿਓ। ਨਾਲੇ ਅਗਲੇ ਵੀ ਖਰਚਾ ਚੁੱਕਣਗੇ ਸਾਰਾ ਆਪੇ ਬਾਹਰ ਭੇਜਣ ਦਾ। ਬਾਹਰ ਜਾਣ ਤੋਂ ਲੈ ਕੇ ਵਿਆਹ ਤੱਕ ਦਾ ਖਰਚਾ ਅੱਜ ਕੱਲ੍ਹ ਮੁੰਡੇ ਵਾਲੇ ਹੀ ਤਾਂ ਕਰ ਰਹੇ ਨੇ। ਜਦੋਂ ਤੁਹਾਡੀ ਕੁੜੀ ਮੁੰਡੇ ਨੂੰ ਬਾਹਰ ਲੈ ਕੇ ਜਾਊ ਤਾਂ ਅਗਲਾ ਵੀ ਖੁਸ਼ ਹੋ ਕੇ ਸਾਰਾ ਖਰਚਾ ਕਰੂ। ਤੇ ਉਸ ਦੀ ਸਲਾਹ 'ਚ ਅਗਲੇ ਦਿਨ ਹੀ ਸੰਦੀਪ ਨੇ ਅਖਬਾਰ ਦੇ ਵਿੱਚ ਇਸ਼ਤਿਹਾਰ ਲਗਵਾ ਦਿੱਤਾ ਕਿ ਅੱਠ ਬੈਂਡ ਵਾਲੀ ਕੁੜੀ ਦੇ ਲਈ ਬਾਹਰਲੇ ਮੁੰਡੇ ਦੀ ਲੋੜ ਹੈ, ਜੋ ਸਾਰਾ ਖਰਚਾ ਆਪ ਚੁੱਕ ਸਕਣ। ਬਸ ਫੇਰ ਕੀ ਦੂਰੋਂ ਕੀ ਨੇੜਿਓਂ ਕਈ ਰਿਸ਼ਤੇ ਅਰਸ਼ ਦੇ ਲਈ ਆਉਣ ਲੱਗ ਪਏ। ਤੇ ਪੂਰੇ ਪਿੰਡ ਵਿੱਚ ਅਰਸ਼ ਅੱਠ ਬੈਂਡਾਂ ਵਾਲੀ ਕੁੜੀ ਦੇ ਨਾਮ ਨਾਲ ਮਸ਼ਹੂਰ ਹੋ ਗਈ। ਤੇ ਅਰਸ਼ ਦੇ ਲਈ ਬਹੁਤ ਵਧੀਆ ਰਿਸ਼ਤਾ ਸੰਦੀਪ ਨੂੰ ਮਿਲ ਗਿਆ, ਜਿਸ ਜਿਨ੍ਹਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਖਰਚਾ ਆਪ ਚੁੱਕਿਆ ਤੇ ਪਰਿਵਾਰ ਵੀ ਬਹੁਤ ਵਧੀਆ ਮਿਲਿਆ, ਜਿੱਥੇ ਕੁੜੀ ਬੜੇ ਹੀ ਵਧੀਆ ਤਰੀਕੇ ਨਾਲ ਆਪਣੇ ਘਰ ਵਿੱਚ ਵਸ ਰਹੀ ਹੈ। ਤੇ ਹੁਣ ਸੰਦੀਪ ਨੂੰ ਆਪਣੀ ਧੀਆਂ ਦਾ ਕੋਈ ਵੀ ਫਿਕਰ ਨਹੀਂ ਸੀ, ਕਿਉਂਕਿ ਦੋਨੋਂ ਧੀਆਂ ਉਸਦੀਆਂ ਆਪੋ ਆਪਣੇ ਘਰੇ ਖੁਸ਼ ਸਨ ਤੇ ਉਹ ਵੀ ਅੱਜ ਬੜੇ ਹੀ ਖੁਸ਼ ਸਨ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ।